ਇਹਨੂੰ ਕੰਜਰ ਦੇ ਨੂੰ ਕੀ ਹੋ ਗਿਆ? हमने उनको याद किया और वो चले आए।
ਮੈਂ ਨਾ ਤੁਹਾਨੂੰ ਅੰਕਲ ਜੀ ਕਹਿ ਦੂੰਗੀ।
ਕੰਡਾ ਵੱਜ ਗਿਆ?
ਹਾਂ।
ਉਹ ਵੀ ਪੱਕੀ ਸੜਕ ਤੇ।
ਓਏ ਤੂੰ ਤਾਂ ਕਹਿੰਦਾ ਸੀ ਮੈਂ ਦੋ ਤਿੰਨ ਘੰਟੇ ਨਹੀਂ ਆਉਣਾ, ਐਡੀ ਛੇਤੀ ਮੁੜ ਵੀ ਆਇਆ। ਉਹ ਬੋਲਦਾ ਕਿਉਂ ਨਹੀਂ? ਕੰਜਰ ਦਾ ਕਿਵੇਂ ਮੂੰਹ ਲਟਕਾਇਆ ਜਿਵੇਂ ਕੁੜੀ ਨੱਪ ਕੇ ਆਇਆ ਹੁੰਨਾ।
ਮੈਂ ਲਾ ਇਲਾਜ ਆ ਬਾਈ, ਡਾਕਟਰ ਨੇ ਕਿਹਾ ਹੁਣ ਮੇਰਾ ਕੋਈ ਵੀ ਇਲਾਜ ਨਹੀਂ ਕਰ ਸਕਦਾ।
ਲਾ ਇਲਾਜ? ਉਹ ਇਹੋ ਜਿਹਾ ਕੀ ਹੋ ਗਿਆ? ਚੱਲ ਛੱਡ, ਲਿਆ ਮੇਰਾ ਜਾਪਾਨੀ ਤੇਲ ਲਿਆ। ਇਹਨੂੰ ਕੰਜਰ ਦੇ ਨੂੰ ਕੀ ਹੋ ਗਿਆ?
ਹਾਏ ਮਿਸਰੀ ਭਾਬੀਏ, ਮੈਂ ਤੇਰੇ ਬਿਨਾਂ ਕਿਵੇਂ ਜਿਊਂਗਾ? ਤੇਰੇ ਬਿਨਾਂ ਮੈਂ ਕਿਵੇਂ ਖਾਊਂਗਾ? ਤੇਰੇ ਬਿਨਾਂ ਮੈਂ ਕਿਵੇਂ ਸੌਂਗਾ? ਹਾਏ ਮਿਸਰੀ ਭਾਬੀਏ, ਹਾਏ ਓਏ ਰੱਬਾ, ਓਏ ਰੱਬਾ, ਤੈਂ ਮੈਨੂੰ ਬੰਦਾ ਕਿਉਂ ਬਣਾਇਆ ਓਏ? ਜੇ ਤੈਂ ਮੈਨੂੰ ਬੰਦਾ ਬਣਾਇਆ, ਤੈਂ ਮੇਰੇ ਦਿਲ ਕਿਉਂ ਲਾਇਆ ਓਏ? ਚੱਲ ਰੱਬਾ, ਜੇ ਦਿਲ ਵੀ ਲਾਤਾ ਤੇ ਦਿਲ ਵਿੱਚ ਮਿਸਰੀ ਨੂੰ ਕਿਉਂ ਵਸਾਇਆ? ਹਾਏ ਮਿਸਰੀ ਭਾਬੀ, ਹਾਏ ਓਏ ਰੱਬਾ, ਹਾਏ ਮਿਸਰੀ ਭਾਬੀ, ਮੈਂ ਤੇਰੇ ਬਿਨਾਂ ਕਿਵੇਂ ਜਿਊਂਗਾ?
ਮੈਂ ਰੋ ਕੇ ਕੱਪੜੇ ਗਿੱਲੇ ਕੀਤੇ, ਵਰਖਾ ਕੱਲੀ ਅਸਮਾਨੀ ਨਹੀਂ ਹੁੰਦੀ, ਇੱਕ ਤਰਫਾ ਵਿੱਚ ਵੀ ਸਵਾਦ ਬੜਾ, ਮੁਹੱਬਤ ਸਿਰਫ ਜਿਸਮਾਨੀ ਨਹੀਂ ਹੁੰਦੀ। ਵਾਹ, ਕੀ ਲਿਖ ਬੈਠਾ, ਕੀ ਲਿਖ ਬੈਠਾ। या खुदा, तेरी मेहरबानी का ये आलम, हमने उनको याद किया और वो चले आए। ਇਹ ਇਤਫਾਕ ਨਹੀਂ ਹੋ ਸਕਦਾ, ਇਹ ਮੇਰੀ ਮੁਹੱਬਤ ਹੈ ਜੋ ਉਹਨੂੰ ਮੇਰੇ ਵੱਲ ਖਿੱਚ ਲੈ।
ਆਹ, ਹਾਂ। ਹਾਏ।
ਕੀ ਹੋ ਗਿਆ ਜੀ, ਕੀ ਹੋ ਗਿਆ?
ਕੀ ਹੋਇਆ?
ਤੁਸੀਂ
ਹਾਂਜੀ, ਮੈਂ ਜੀ ਤੁਹਾਡਾ ਗੁਲਾਮ, ਤੁਹਾਡਾ ਦਾਸ।
ਦੇਖੀ ਕੀ ਜਾਂਦੇ ਹੋ? ਲੱਗਦਾ ਮੇਰੇ ਪੈਰ 'ਚ ਕੰਡਾ ਵੱਜ ਗਿਆ।
ਕੰਡਾ ਵੱਜ ਗਿਆ?
ਕੱਢੋ ਇਹਨੂੰ।
ਲਓ ਮੈਂ ਕੱਢ ਦਿੰਦਾ ਜੀ। ਲਓ ਜੀ ਕੱਢ ਤਾ।
ਹਾਏ, ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ?
ਲਓ, ਆਪਣੇ ਦਾ ਥੋੜੀ ਧੰਨਵਾਦ ਕਰੀਦਾ ਜੀ।
ਫੜੋ ਤਾਂ ਸਹੀ ਮੈਨੂੰ। ਆਈ ਆ ਹਾਏ
ਆ ਜਾਓ ਜੀ, ਆਪਾਂ ਉਹ ਉੱਥੇ ਛਾਵੇਂ ਬਹਿੰਦੇ।
ਹਾਏ, ਮੈਥੋਂ ਤਾਂ ਚੱਲਿਆ ਵੀ ਨਹੀਂ ਜਾਂਦਾ।
ਚੱਲਿਆ ਨਹੀਂ ਜਾਂਦਾ? ਮੈਂ ਹੈਗਾ ਨਾ ਜੀ, ਚਲੋ ਮੈਂ ਤੁਹਾਨੂੰ ਚੱਕ ਕੇ ਲੈ ਜਾਂਦਾ।
ਨਹੀਂ ਜੀ, ਤੁਸੀਂ ਮੈਨੂੰ ਚੱਕ ਨਹੀਂ ਸਕਦੇ। ਅਸਲ 'ਚ ਮੇਰਾ ਭਾਰ ਬਹੁਤ ਆ ਨਾ।
ਅੱਛਾ ਜੀ,
ਤੁਸੀਂ ਨਾ ਮੇਰਾ ਹੱਥ ਫੜ ਕੇ ਲੈ ਜਾਓ।
ਚਲੋ ਫਿਰ ਐਂ ਕਰ ਲਓ, ਸਹਾਰਾ ਜਿਹਾ ਲੈ ਲਓ, ਹੈ ਨਾ।
ਹਾਂਜੀ। ਹਾਏ, ਤੁਸੀਂ ਕਾਹਤੋਂ ਲੰਗ ਮਾਰੀ ਜਾਂਦੇ ਹੋ ਜੀ? ਕੰਡਾ ਤਾਂ ਮੇਰੇ ਪੈਰ 'ਚ ਵੱਜਿਆ ਆ।
ਬੇਸ਼ੱਕ ਕੰਡਾ ਤੁਹਾਡੇ ਵੱਜਿਆ ਜੀ, ਪਰ ਦਰਦ ਮੇਰੇ ਹੀ ਹੁੰਦਾ। ਆ ਜਾਓ, ਇੱਥੋਂ ਧਿਆਨ ਨਾਲ, ਆਰਾਮ ਨਾਲ।
ਹਾਂਜੀ।
ਇੱਥੇ ਬੈਠੋ। ਹਾਂਜੀ ਹਾਂਜੀ। ਦੇਖਿਆ ਇੱਥੇ ਕਿੰਨੀ ਕਿੰਨੀ ਠੰਡੀ ਹਵਾ ਆਉਂਦੀ ਹੈ ਇੱਥੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੈਸੇ ਤੁਸੀਂ ਹੋ ਕੌਣ? ਹਾਂ, ਮੈਂ ਤੁਹਾਨੂੰ ਨਾ ਇੱਥੇ ਪਹਿਲਾਂ ਵੀ ਦੇਖਿਆ ਸੀ। ਤੁਸੀਂ ਇਸ ਕੋਠੇ 'ਚ ਇੱਥੇ ਹੀ ਰਹਿੰਦੇ ਹੋ?
ਨਹੀਂ ਜੀ, ਇਸ ਕੋਠੇ 'ਚ ਨਹੀਂ, ਬਸ ਕਿਸੇ ਦਾ ਇੰਤਜ਼ਾਰ ਹੈ ਜੀ, ਜੋ ਮੈਨੂੰ ਇੱਥੋਂ ਜਾਣ ਹੀ ਨਹੀਂ ਦਿੰਦਾ।
ਹਾਂ, ਕੀ ਕਿਹਾ?
ਇਹ ਮੇਰਾ ਮਤਲਬ ਜੀ, ਇਹ ਸਾਰੇ ਖੇਤ, ਇਹ ਪੇੜ ਪੌਦੇ, ਇਹ ਕੋਠਾ, ਇਹ ਮੋਟਰ, ਇਹ ਸਾਰਾ ਕੁਝ ਦਾਸ ਦਾ ਹੀ ਹੈ ਜੀ। ਬਸ ਵੈਸੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮੇਰਾ ਨਾਮ ਨਾ ਮਿਸ਼ਰੀ ਹੈ।
ਖੰਡ ਤੋਂ ਵੀ ਮਿੱਠੀ।
ਤੇ ਮੈਂ ਨਾ ਇਸ ਪਿੰਡ 'ਚ ਨਵੀਂ ਨਵੀਂ ਆਈ ਹਾਂ।
ਅੱਛਾ ਜੀ।
ਤੇ ਘਰੇ ਬੋਰ ਹੋਈ ਜਾਂਦੀ ਸੀ, ਫਿਰ ਮੈਂ ਸੋਚਿਆ ਕਿ ਕਿਉਂ ਨਾ ਮੈਂ ਖੇਤਾਂ ਦੇ ਵਿੱਚ ਸੈਰ ਕਰ ਆਵਾਂ। ਤੇ ਜਦੋਂ ਮੈਂ ਇੱਧਰ ਨੂੰ ਆਈ ਤੇ ਦੇਖੋ ਮੇਰੇ ਪੈਰ 'ਚ ਕੰਡਾ ਲੱਗ ਗਿਆ।
ਚਲ ਕੋਈ ਨਹੀਂ ਜੀ, ਤੁਸੀਂ ਜੇ ਘੁੰਮਣਾ ਹੁੰਦਾ ਨਾ, ਤੁਸੀਂ ਰੋਜ਼ ਆਇਆ ਕਰੋ, ਮੈਂ ਤੁਹਾਨੂੰ ਘੁਮਾਇਆ ਕਰੂੰਗਾ ਜੀ ਇੱਥੇ। ਵੈਸੇ ਮਿਸ਼ਰੀ ਜੀ, ਤੁਹਾਡਾ ਨਾਮ ਬਹੁਤ ਮਿੱਠਾ ਜੀ, ਤੁਹਾਡੇ ਵਾਂਗੂ ਰਸਮਲਾਈ ਵਰਗਾ।
ਰਹੀ ਗੱਲ ਖੇਤਾਂ ਦੀ, ਉਹ ਤੁਹਾਨੂੰ ਮੈਂ ਘੁਮਾ ਦੂੰਗਾ।
ਤੁਸੀਂ? ਪਰ ਮੈਂ ਤਾਂ ਤੁਹਾਨੂੰ ਜਾਣਦੀ ਵੀ ਨਹੀਂ, ਮੈਨੂੰ ਤਾਂ ਤੁਹਾਡੇ ਨਾਮ ਦਾ ਵੀ ਨਹੀਂ ਪਤਾ।
ਓਹੋ, ਇਹ ਮੇਰੀ ਗਲਤੀ ਹੈ ਜੀ, ਮੈਂ ਤੁਹਾਨੂੰ ਆਪਦੇ ਬਾਰੇ ਦੱਸਿਆ ਹੀ ਨਹੀਂ। ਮੇਰਾ ਨਾਂ ਜੀ ਨਾਜਰ ਖੋਸਾ ਪਾਂਡੋ ਸਿੰਘ ਤੂਰ ਹੈ।
ਇੰਨਾ ਬੜਾ ਨਾਮ, ਇੰਨਾ ਬੜਾ ਨਾਮ ਮੈਂ ਕਿਵੇਂ ਲਵਾਂਗੀ?
ਤੁਹਾਨੂੰ ਐਡਾ ਵੱਡਾ ਨਾਮ ਲੈਣ ਦੀ ਲੋੜ ਨਹੀਂ ਜੀ, ਤੁਸੀਂ ਮੈਨੂੰ ਸਿਰਫ ਨਾਜਰ ਕਹਿ ਕੇ ਬੁਲਾ ਲਿਆ ਕਰੋ।
ਨਹੀਂ ਨਹੀਂ ਜੀ, ਮੈਂ ਤੁਹਾਡਾ ਨਾਮ ਕਿੱਦਾਂ ਲੈ ਦੂੰਗੀ? ਮੈਂ ਤੁਸੀਂ ਤਾਂ ਮੇਰੇ ਬਾਪੂ ਜੀ ਦੀ ਉਮਰ ਦੇ ਹੋ, ਮੈਂ ਨਾ ਤੁਹਾਨੂੰ ਅੰਕਲ ਜੀ ਕਹਿ ਦੂੰਗੀ।
ਕੀ ਸੁਣ ਬੈਠਾ, ਕੀ ਸੁਣ ਬੈਠਾ। ਮਿਸ਼ਰੀ ਜੀ, ਮੈਂ ਤੁਹਾਨੂੰ ਇੰਨਾ ਵੱਡਾ ਲੱਗਦਾ? ਹਾਲੇ ਤਾਂ ਮੇਰੀ ਉਮਰ ਹੀ ਕੀ ਹੈ, ਸਿਰਫ ਪੱਚੀ ਸਾਲ।
ਪੱਚੀ ਸਾਲ? ਹਾਏ ਮਾਂ, ਪੱਚੀ ਸਾਲ?
ਨ- ਰਾਤਾਂ ਕੱਢ ਕੇ।
ਰਾਤਾਂ ਕੱਢ ਕੇ ਮਤਲਬ?
ਮਿਸ਼ਰੀ ਜੀ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਤੁਸੀਂ ਮੈਨੂੰ ਨਾ ਮੇਰਾ ਨਾਂ ਲੈ ਕੇ ਬੁਲਾ ਲਿਆ ਕਰੋ। ਮੇਰਾ ਤਾਂ ਹਾਲੇ ਵਿਆਹ ਵੀ ਨਹੀਂ ਹੋਇਆ। ਜੋ ਮੈਂ ਨਹੀਂ ਤੁਹਾਡੇ ਨਾਲ ਬੋਲਦਾ।
ਨਾਜਰ ਜੀ ਚੱਲੂਗਾ?
ਚੱਲੂਗਾ ਕੀ, ਭੱਜੂਗਾ।
ਚਲੋ ਫਿਰ ਏਦਾਂ ਕਰੋ, ਹੁਣ ਨਾ ਤੁਸੀਂ ਮੈਨੂੰ ਆਪਣੇ ਖੇਤਾਂ ਦੀ ਸੈਰ ਕਰਵਾ ਦਿਓ ਤੇ ਨਾਲੇ ਮੇਰਾ ਪੈਰ ਵੀ ਠੀਕ ਹੋ ਗਿਆ।
ਅੱਛਾ ਜੀ, ਆ ਜਾਓ ਫਿਰ, ਆ ਜਾਓ, ਆ ਜਾਓ।
ਨਾਜਰ ਜੀ, ਨਾਜਰ ਜੀ, ਨਾਜਰ ਜੀ,
ਹਾਂਜੀ ਮਿਸ਼ਰੀ ਜੀ।
ਬਹੁਤ ਨਜ਼ਾਰਾ ਆਇਆ ਤੁਹਾਡੇ ਨਾਲ ਖੇਤਾਂ 'ਚ ਸੈਰ ਕਰਕੇ।
ਅੱਛਾ ਜੀ, ਤੁਸੀਂ ਰੋਜ਼ ਆਇਆ ਕਰੋ, ਮੈਂ ਇਸ ਤੋਂ ਵੀ ਵੱਧ ਨਜ਼ਾਰਾ ਦਊਂਗਾ।
ਨਹੀਂ ਨਹੀਂ, ਮੈਂ ਰੋਜ਼ ਨਹੀਂ ਆ ਸਕਦੀ, ਮੈਂ ਤਾਂ ਅੱਜ ਹੀ ਬੜੀ ਮੁਸ਼ਕਿਲ ਨਾਲ ਆਈ ਹਾਂ। ਹਾਏ ਮੈਂ ਮਰ, ਮੈਂ ਤਾਂ ਭੁੱਲ ਹੀ ਗਈ ਸੀ, ਮੈਂ ਤਾਂ ਘਰ ਵੀ ਜਾਣਾ, ਇੰਨੀ ਲੇਟ ਹੋ ਗਈ ਹਾਂ, ਉਹ ਵੀ ਆ ਗਏ ਹੋਣਗੇ।
ਚਲੋ ਮੈਂ ਤੁਹਾਨੂੰ ਛੱਡ ਆਉਣਾ ਜੀ।
ਨਹੀਂ ਨਹੀਂ, ਮੈਂ ਚਲੇ ਜਾਊਂਗੀ। ਅੰਕਲ ਜੀ।
ਇੱਕ ਟੀਕਾ ਲੱਗਣਾ ਚਾਹੀਦਾ ਹੈ ਬਚਪਨ 'ਚ ਇਸ਼ਕੇ ਦੀ ਰੋਕਥਾਮ ਲਈ, ਕਿਉਂਕਿ ਸਭ ਤੋਂ ਵੱਧ ਰੋਗੀ ਇਸੇ ਬਿਮਾਰੀ ਦੇ ਪਾਏ ਜਾਂਦੇ ਹਨ।
ਕਿਉਂ ਬਾਈ, ਠੀਕ ਆ? ਹੋਈ ਭਾਬੀ ਨਾਲ ਮੁਲਾਕਾਤ?
ਹੂੰ
ਫਿਰ ਆ ਤੋਰੀ ਵਾਂਗੂ ਬੂਥਾ ਕਿਉਂ ਲਮਕਾਇਆ?
ਬੁੱਧੇ, ਤੂੰ ਮੈਨੂੰ ਉੱਪਰੋਂ ਲੈ ਕੇ ਥੱਲੇ ਤੱਕ ਧਿਆਨ ਨਾਲ ਦੇਖ,
ਦੇਖ ਲਿਆ ਬਾਈ,
ਇਧਰੋਂ ਵੀ ਦੇਖ।
ਦੇਖ ਲਿਆ ਬਾਈ।
ਤੈਨੂੰ ਮੈਂ ਕਿਸੇ ਪਾਸੋਂ ਵੀ ਅੰਕਲ ਲੱਗਦਾ
ਹਾਂ, ਨਾ ਨਾ
ਨਹੀਂ ਲੱਗਦਾ ਨਾ? ਫਿਰ ਉਹਨੇ ਮੈਨੂੰ ਅੰਕਲ ਕਿਉਂ ਕਿਹਾ, ਕਿਉਂ ਕਿਹਾ, ਕਿਉਂ ਕਿਹਾ?
ਬਾਈ, ਇਹ ਤਾਂ ਫਿਰ ਤੇਰੀ ਬਹੁਤ ਵੱਡੀ ਬੇਇੱਜ਼ਤੀ ਹੋ ਗਈ ਬਾਈ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਪਾਣੀ ਤੇ ਅੱਗ ਦਾ ਕੋਈ ਮੇਲ ਨਹੀਂ। ਕਿੱਥੇ ਉਹ ਵਿਚਾਰੀ ਵੀਹ ਸਾਲ ਦੀ ਨਾਜ਼ੁਕ ਕਲੀ, ਕਿੱਥੇ ਤੂੰ ਪਚਵੰਜਾ ਸਾਲ ਦਾ ਬੰਜਰ ਖੇਤ।
ਯਾਰ ਸਾਲਿਆ ਬੰਜਰ ਖੇਤ ਦੱਸਦਾ। ਕੋਈ ਨਹੀਂ, ਜੇ ਇਸੇ ਬੰਜਰ ਖੇਤ ਦੇ ਵਿੱਚ ਬਹਾਰਾਂ ਨਾ ਲਿਆਂਦੀਆਂ, ਇਸੇ ਪਾਣੀ ਦੇ ਨਾਲ ਉਸ ਅੱਗ ਨੂੰ ਠੰਡੀ ਨਾ ਕੀਤਾ ਨਾ, ਮੈਨੂੰ ਵੀ ਨਾਜਰ ਸਿੰਘ ਬ੍ਰਹਮਚਾਰੀ ਕਿੰਨੇ ਕਹਿਣਾ। ਤੂੰ ਜਾ ਮੇਰੇ ਵਾਸਤੇ ਸਰਦਾਈ ਰਗੜ, ਅੱਜ ਤੋਂ ਮੈਂ ਦਿਨ ਵਿੱਚ ਤਿੰਨ ਟਾਈਮ ਸਰਦਾਈ ਪੀਆ ਕਰਨੀ ਹੈ।
ਕਮਾਲ ਕਰੀ ਜਾਣਾ ਬਾਈ, ਐ ਤਾਂ ਮੈਂ ਬਦਾਮ ਕੁੱਟਦਾ ਕੁੱਟਦਾ ਮਰ ਜਾਊਂਗਾ।
ਓਏ ਨਹੀਂ ਮਰਦਾ ਤੂੰ, ਕੁੰਡਾ ਧੋ ਕੇ ਪੀ ਲਿਆ ਕਰੀਂ, ਬਹੁਤ ਅਸਰ ਹੁੰਦਾ ਉਹਦੇ 'ਚ। ਤੂੰ ਜਾ ਬਦਾਮ ਕੁੱਟ ਮੇਰੇ ਲਈ।
ਠੀਕ ਆ ਬਾਈ।
ਮੈਂ ਵੀ ਦੇਖਦਾ ਕਦੋਂ ਤੱਕ ਉਸ ਪਾਣੀ 'ਚ ਉਬਾਲ ਨਹੀਂ ਆਉਂਦਾ। ਹੂੰ ਤੂੰ ਜਿਸ ਰਾਹੇ ਵੀ ਤੁਰਨਾ ਹੈ, ਜਿੱਥੋਂ ਮੁੜਨਾ ਹੈ, ਉਸ ਮੋੜ ਤੇ ਟੱਕਰਾਂਗੇ। ਤੂੰ ਚੜ੍ਹ ਹਾਥੀ ਚਾਹੇ ਚੜ੍ਹ ਘੋੜੇ, ਅਸੀਂ ਲਾਹ ਜੋੜੇ ਤੇਥੋਂ ਵੱਧ ਟੱਕਰਾਂਗੇ। ਵਾਹ ਓਏ ਕੀ ਲਿਖ ਬੈਠਾ, ਕੀ ਲਿਖ ਬੈਠਾ।
ਮਿਸਰੀ ਭਾਬੀ ਨੂੰ ਦੇਖਿਆ ਸੱਤ ਘੰਟੇ ਤੇਰਾਂ ਮਿੰਟ ਤੇਤੀ ਸਕਿੰਟ ਹੋ ਗਏ, ਪਤਾ ਨਹੀਂ ਵਿਚਾਰੀ ਕੀ ਕਰਦੀ ਹੋ। ਪਰ ਇੱਕ ਗੱਲ ਆ, ਕੱਲ੍ਹ ਨੂੰ ਤਾਂ ਮੈਂ ਜ਼ਰੂਰ ਮਿਲ ਕੇ ਆਉਂਗਾ, ਚਾਹੇ ਕੁਛ ਹੋ ਜੇ। ਪਰ ਚੰਦਰੀ ਨੇ ਮੇਰੀ ਕਦਰ ਨਹੀਂ ਪਾਈ।
ਉਹ ਸੇਜੇ ਰਗੜ ਲਾ, ਇੰਨੀ ਜ਼ੋਰ ਜ਼ੋਰ ਦੀ ਰਗੜੀ ਜਾਣਾ, ਤੋੜਨਾ ਉਹਦਾ ਪਿਓ। ਛੇਤੀ ਛੇਤੀ ਸਰਦਾਈ ਬਣਾ ਕੇ ਲੈ ਕੇ ਆ ਮੇਰੇ ਵਾਸਤੇ, ਤਾਂ ਕਿ ਮੇਰੇ ਵਿੱਚ ਤਾਕਤ ਆਵੇ। ਕਦੇ ਅੱਖ ਦੱਬੀਏ, ਕਦੇ ਬੁੱਲ ਚੱਬੀਏ, ਕਦੇ ਮਿੱਠਾ ਜਿਹਾ ਮੁਸਕਾ ਛੱਡੀਏ, ਨੀ ਇਹ ਜੋਬਨ ਦੇਖਿਆ ਹੋ ਬੱਲੀਏ ਮੁੱਕਦਾ ਹੀ ਨਹੀਂ। ਵਾਹ, ਕੀ ਲਿਖ ਬੈਠਾ, ਕੀ ਲਿਖ ਬੈਠਾ।
ਲੈ ਕੇ ਇਹਦੇ ਵਾਸਤੇ।
ਓ ਮਿਸ਼ਰੀ, ਮਿਸ਼ਰੀ, ਸਾਰਾ ਘਰ ਸੁੰਨਾ ਛੱਡ ਕੇ ਪਤਾ ਨਹੀਂ ਕਿੱਥੇ ਨਿਕਲ ਗਈ।
ਮੈਂ ਕਿਤੇ ਨਹੀਂ ਨਿਕਲੀ, ਸਬਜ਼ੀ ਲੈਣ ਗਈ ਸੀ ਮੈਂ। ਓਹ ਹੋਏ ਮਾਂ, ਹਾਂ, ਕੰਡਾ ਵੱਜ ਗਿਆ ਪੈਰ 'ਚ।
ਉਹ ਕੀ ਹੋ ਗਿਆ? ਕੰਡਾ ਵੱਜ ਗਿਆ?
ਹਾਂ।
ਉਹ ਵੀ ਪੱਕੀ ਸੜਕ ਤੇ?
ਅ, ਨਹੀਂ ਨਹੀਂ, ਅਸਲ 'ਚ ਕੱਚ ਵੱਜ ਗਿਆ। ਤੁਹਾਨੂੰ ਪਤਾ ਤਾਂ ਹੈਗਾ ਆ ਸ਼ਰਾਬੀ ਕੰਜਰ ਕੁੱਤੇ ਹਰਾਮਜ਼ਾਦੇ ਨਾ ਹੁਣ ਤੇ ਪੀ ਪੀ ਕੇ ਬੋਤਲਾਂ ਸੜਕਾਂ ਤੇ ਸਿੱਟ ਦਿੰਦੇ ਨੇ। ਹਾਏ, ਹੁਣ ਤੁਸੀਂ ਇੱਥੇ ਖੜੇ ਕੀ ਕਰੀ ਜਾਂਦੇ ਹੋ? ਸਹਾਰਾ ਦੇ ਕੇ ਮੈਨੂੰ ਅੰਦਰ ਵੀ ਲੈ ਜਾਓ।
ਚੱਲ।
ਹਾਂ,
ਤੈਨੂੰ ਕਿਹਾ ਸੀ ਨਾ ਬੋਦੇ ਨਾ ਨਾ ਵਿਗਾੜ, ਬੋਦਾ ਸਾਰੇ ਘਰ ਦੇ ਕੰਮ ਕਰ ਲੈਂਦਾ, ਤੇ ਹੁਣ ਮੈਂ ਦੱਸ ਨੂੰ ਕਿੱਥੋਂ ਲੱਭਾਂ?
ਗੱਲ ਤਾਂ ਤੁਹਾਡੀ ਸਹੀ ਆ, ਪਰ ਤੁਸੀਂ ਫਿਕਰ ਨਾ ਕਰੋ, ਬੋਦੇ ਨੂੰ ਤਾਂ ਮੈਂ ਆਪੇ ਲੱਭ ਲੂੰਗੀ ਵੀ ਉਹ ਕਿੱਥੇ ਰਹਿੰਦਾ ਆ। ਹੁਣ ਕੇਰਾ ਤੁਸੀਂ ਮੇਰੇ ਪੈਰ ਤੇ ਆਇਓਡੈਕਸ ਤਾਂ ਲਾ ਦਿਓ। ਚਲੋ।
ਚੱਲ ਲਾ ਦੇਣਾ ਤੇ ਰੋਡਾ, ਪਹਿਲਾਂ ਸੱਟਾ ਮਰਾ ਲਿਆ ਕਰੋ, ਫਿਰ ਆਰੋਡੈਕਸ ਬੁਲਾ ਲਿਆ ਕਰੋ।
तुम्हें बस ये बताना चाहता हूँ, मैं तुमसे क्या छुपाना चाहता हूँ। कभी मुझसे भी कोई झूठ बोलो, मैं तेरी हाँ में हाँ मिलाना चाहता हूँ। वाह। ओ बोदे, बाहर दे गेट खड़का, देख कौन है।
ਦੇਖਦਾ ਬਾਈ।
ਬਾਈ ਤੂੰ?
ਉਹ ਬੋਧਿਆ, ਤੂੰ ਇੱਥੇ ਰਹਿਣਾ ਓਏ?
ਹਾਂ ਬਾਈ।
ਉਹ ਬੋਧੇ ਯਾਰ, ਉਹਦੇ ਵਾਲੀ ਗੱਲ ਤੋਂ ਨਾ ਮਿਸਰੀ ਬਹੁਤ ਸ਼ਰਮਿੰਦਾ ਯਾਰ ਬਈ।
ਹਾਏ, ਭਾਬੀ ਨੇ ਮੈਨੂੰ ਮਾਫ ਕਰਤਾ?
ਹਾਂ, ਤੈਨੂੰ ਮਾਫ ਕਰਤਾ, ਉਹ ਤੈਨੂੰ ਯਾਦ ਵੀ ਕਰਦੀ ਆ।
ਹਾਏ, ਮਿਸਰੀ ਭਾਬੀ ਮੈਨੂੰ ਯਾਦ ਕਰੀ ਜਾਂਦੀ ਹੈ।
ਬੋਧਿਆ, ਮੈਨੂੰ ਦੱਸੀ, ਨਾਜਰ ਦਾ ਘਰ ਇਹੀ ਆ?
ਹਾਂ, ਪਰ ਤੁਹਾਨੂੰ ਕੀ ਕੰਮ ਆ?
ਉਹ ਭਰਾਵਾ, ਤੇਰੀ ਸ਼ਿਕਾਇਤ ਲਾਉਣ ਨਹੀਂ ਆਇਆ, ਮੈਂ ਤੈਨੂੰ ਮਿਲਣ ਆਇਆ, ਸਾਡੀ ਦੋਸਤੀ ਹੋ ਗਈ ਉਹਦੇ ਨਾਲ।
ਦੋਸਤੀ ਹੋ ਗਈ? ਫਿਰ ਤੁਸੀਂ ਇੱਥੇ ਕਿਉਂ ਖੜੇ ਹੋ? ਬਾਈ ਜੀ ਅੰਦਰ ਹੀ ਨੇ, ਜਾਂ ਲੰਘ ਜਾਓ।
ਨਾਜਰ ਸਿੰਘ।
ਹਾਏ ਓ ਰੱਬਾ, ਮਿਸਰੀ ਭਾਬੀ ਨੇ ਮੈਨੂੰ ਮਾਫ ਕਰਤਾ ਤੇ ਮੈਨੂੰ ਮਿਲਣ ਨੂੰ ਵੀ ਕਹਿੰਦੀ ਆ। ਇੰਨੀ ਚੰਗੀ ਭਾਬੀ, ਹਾਏ ਮਿਸਰੀ ਭਾਬੀ।
ਉਹ ਬੱਲੇ ਬੱਲੇ ਬੱਲੇ,
ਓ ਬਾਈ ਨਾਜਰ ਸਿੰਘ, ਸਤਿ ਸ੍ਰੀ ਅਕਾਲ, ਕੀ ਹਾਲ ਆ ਬਈ? ਉਹ ਬੱਲੇ ਬੱਲੇ।
ਆਖਰ ਮਿਲ ਹੀ ਗਿਆ ਟਾਈਮ ਤੁਹਾਨੂੰ ਮੇਰੇ ਘਰੇ ਆਉਣ ਦਾ।
ਨਾਜਰ ਸਿੰਘ, ਸਾਡਾ ਤਾਂ ਟਾਈਮ ਲੱਗ ਗਿਆ, ਪਰ ਤੁਸੀਂ ਵੀ ਸਾਡੇ ਘਰੇ ਕਿਤੇ ਗੇੜਾ ਮਾਰ ਲਓ।
ਜ਼ਰੂਰ ਆਵਾਂਗੇ ਬਾਈ, ਜ਼ਰੂਰ ਆਵਾਂਗੇ, ਕਿਉਂ ਨਹੀਂ ਆਉਣਾ। ਉਹ ਬੋਦੇ, ਉਹ ਬੋਦੇ, ਉਹ ਚਾਹ ਪਾਣੀ ਦਾ ਇੰਤਜ਼ਾਮ ਕਰ ਇਹਨਾਂ ਲਈ। ਹੋਰ ਸੁਣਾਓ ਸੁੰਦਰ ਜੀ, ਕੋਈ ਪਿੰਡ 'ਚ ਪਰੇਸ਼ਾਨ ਤਾਂ ਨਹੀਂ ਕਰਦਾ?
ਨਹੀਂ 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 ਬਾਈ ਨਾਜਰ ਸਿੰਘ, ਹੁਣ ਤੁਹਾਡੀ ਕਿਰਪਾ ਨਾਲ ਸਾਨੂੰ ਪਿੰਡ 'ਚ ਝਾਕਦਾ ਵੀ ਨਹੀਂ ਸਾਡੇ ਵੱਲ ਤਾਂ ਕੋਈ।
ਫਿਰ ਵੀ ਜੇ ਕੋਈ ਤੰਗ ਪਰੇਸ਼ਾਨ ਕਰੇ ਤਾਂ ਜ਼ਰੂਰ ਦੱਸਿਓ। जिंदगी से यही गिला है मुझे, तू बहुत देर से मिला है मुझे। हम सफर चाहिए हजूम नहीं, एक मुसाफिर भी काफिला है मुझे।
ਵਾਹ ਬਾਈ ਨਾਜਰ ਸਿੰਘ, ਇਸ ਉਮਰ 'ਚ ਵੀ ਇੰਨਾ ਭਾਬੀ ਨੂੰ ਤੁਸੀਂ ਪਿਆਰ ਕਰਦੇ ਹੋ?
ਕਿੱਥੇ, ਮੇਰਾ ਨਾਜਰ ਬਾਈ ਤਾਂ ਹਲੇ ਕੁਵਾਰਾ।
ਕਿਉਂ ਨਾਜਰ ਬਾਈ, ਇਹ ਸੱਚ ਕਹਿੰਦਾ?
ਹਾਂ, ਇਹ ਸੱਚ ਕਹਿੰਦਾ।
ਪਰ ਇਹ ਸ਼ਾਇਰੀ ਕਿਹਦੇ ਵਾਸਤੇ ਸੀ?
ਤੂੰ ਇੱਥੇ ਖੜਾ ਖੜਾ ਕੀ ਕਰਦਾ? ਹੋਰ ਕੰਮ ਥੋੜੇ ਆ? ਜਾ ਜਾ ਕੇ ਕੋਈ ਕੰਮ ਵੇਖ ਲੈ। ਸੁੰਦਰ ਜੀ, ਤੁਸੀਂ ਕਿਸੇ ਮੁਹੱਬਤ ਦੇ ਪਟਵਾਰੀ ਨੂੰ ਜਾਣਦੇ ਹੋ?
ਕਿਉਂ?
ਮੈਂ ਆਪਣਾ ਮਹਿਬੂਬ ਆਪਣੇ ਨਾਮ ਕਰਵਾਉਣਾ ਹੈ,
ਉਹ ਤੇਰੀ ਤਾਂ ਇਹ ਇਸ਼ਕ ਦਾ ਮਾਮਲਾ ਏ। ਚਲੋ ਦੇਰ ਆਏ ਦਰੁਸਤ ਆਏ, ਘੱਟ ਤੋਂ ਘੱਟ ਆਏ ਤਾਂ ਸਹੀ।
ਪਰ ਇੱਕ ਦਿੱਕਤ ਹੈ ਸੁੰਦਰ ਜੀ, ਮੈਂ ਉਹਨੂੰ ਬੇਪਨਾਹ ਪਿਆਰ ਕਰਦਾ, ਪਰ ਉਹ ਮੈਨੂੰ ਅੰਕਲ ਜੀ ਕਹਿ ਦਿੰਦੀ ਹੈ।
ਇਹ ਤਾਂ ਬੜੀ ਬੇਇੱਜ਼ਤੀ ਆ ਯਾਰ। ਪਰ ਉਸ ਕੁੜੀ ਦੀ ਉਮਰ ਕਿੰਨੀ ਆ?
ਆਹੀ ਕੋਈ ਵੀਹ ਪੱਚੀ ਸਾਲ।
ਤੇ ਤੁਹਾਡੀ?
ਸੁੰਦਰਾ, ਸੁੰਦਰਾ, ਸੁੰਦਰਾ।
ਕੀ ਯਾਰ ਸੁੰਦਰ, ਤੂੰ ਵੀ ਮੇਰੀ ਉਮਰ ਦੇ ਪਿੱਛੇ ਪੈ ਗਿਆ। ਮੈਂ ਤਾਂ ਤੈਨੂੰ ਚੰਗਾ ਬੰਦਾ ਸਮਝਦਾ ਸੀ, ਇੱਥੇ ਹਰ ਕੋਈ ਮੇਰੀ ਉਮਰ ਦੇ ਪਿੱਛੇ ਪਿਆ ਹੋਇਆ। ਪਰ ਇਹ 'ਚ ਤੇਰਾ ਨਹੀਂ ਕਸੂਰ, ਮੇਰੀ ਬਦਕਿਸਮਤੀ ਹੈ। ਮੈਂ ਇਹੋ ਜਿਹੇ ਮਾਹੌਲ 'ਚ ਪੈਦਾ ਹੋਇਆ ਜਿੱਥੇ ਬੰਦੇ ਦੀ ਉਮਰ ਦੇਖੀ ਜਾਂਦੀ ਹੈ, ਬੰਦੇ ਦਾ ਦਿਲ ਨਹੀਂ ਦੇਖਿਆ ਜਾਂਦਾ।
ਨਜ਼ਰ ਬਾਈ, ਗੁੱਸਾ ਨਾ ਕਰੀ, ਹਰ ਕੰਮ ਦੀ ਇੱਕ ਉਮਰ ਹੁੰਦੀ ਹੈ, ਐਵੇਂ ਮੁਹੱਬਤ ਕਰਨ ਦੀ ਵੀ ਇੱਕ ਉਮਰ ਹੁੰਦੀ ਆ, ਜਿਹੜੀ ਕਿ ਤੇਰੀ ਨਿਕਲ ਚੁੱਕੀ ਹੈ।
ਸੁੰਦਰਾ, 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 ਤੁਹਾਨੂੰ ਕੀ ਲੱਗਦਾ ਹੈ ਕਿ ਮੁਹੱਬਤ ਅੱਜ ਕੱਲ੍ਹ ਦੇ ਜਵਾਕਾਂ ਦੀ ਜਗੀਰ ਹੈ? ਨਾਲੇ ਇਹ ਨਾੜੀ ਸ਼ੋਰ ਕੀ ਜਾਣਨ ਮੁਹੱਬਤ ਬਾਰੇ। अर्ज किया है, मिलोगी जब तुम पता चलेगा मैं और भी काला हो गया हूं। मिलोगी जब तुम पता चलेगा मैं और भी काला हो गया हूं। ये हाशिए में लिखा हुआ है, मैं धूप में जलकर काला नहीं हुआ कि जितना इस रात में सुलग कर सियाह हुआ हूं।
ਵਾਹ ਵਾਹ ਵਾਹ।
ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਸੁੰਦਰ ਜੀ, ਅੱਜ ਦੇ ਦੌਰ 'ਚ ਹਜ਼ਾਰਾਂ ਨਹੀਂ ਲੱਖਾਂ ਕੁੜੀਆਂ ਮੇਰੇ ਵਰਗੇ ਸਮਝਦਾਰ, ਸੂਝਵਾਨ, ਹੋਣਹਾਰ ਤੇ ਸਿਆਣੇ ਬੰਦੇ ਨੂੰ ਪਸੰਦ ਕਰਦੀਆਂ।
ਵਾਹ ਨਾਜਰ ਸਿੰਘ ਜੀ ਵਾਹ, ਮੰਨ ਗਏ ਤੁਹਾਡੇ ਦੀਵਾਨੇਪਨ ਨੂੰ। ਤੁਸੀਂ ਤਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਵੀ ਫੇਲ ਕਰਤਾ। ਉਹ ਕੁੜੀ ਤੁਹਾਨੂੰ ਮਿਲੂਗੀ, ਮੈਂ ਮਿਲਾਉਂਗਾ ਉਸ ਨੂੰ।
ਸੱਚੀ? ਕੀ ਇਹ ਸੰਭਵ ਹੈ ਸੁੰਦਰ ਜੀ?
ਲਵ ਗੁਰੂ ਆ ਮੈਂ, ਲਵ ਗੁਰੂ। ਪਤਾ ਨਹੀਂ ਮੈਂ ਕਿੰਨਿਆਂ ਦੀਆਂ ਬੇੜੀਆਂ ਪਾਰ ਲਾ ਤੀਆਂ, ਤੇ ਤੁਹਾਡੀ ਵੀ ਲਾ ਦੂੰਗਾ।
ਗੁਰੂ ਜੀ, ਫਿਰ ਮੇਰੀ ਬੇੜੀ ਵੀ ਪਾਰ ਲਾ ਦਿਓ।
ਦੋਸਤੀ ਕੀਤੀ ਹੈ ਮੈਂ ਤੁਹਾਡੇ ਨਾਲ, ਦੋਸਤੀ। ਪਹਿਲੋਂ ਦੱਸ, ਤੂੰ ਉਹਨੂੰ ਕੋਈ ਗਿਫਟ ਦਿੱਤਾ?
ਨਹੀਂ।
ਨਾਜਰ ਸਿੰਘ ਜੀ, ਕੁੜੀਆਂ ਨੂੰ ਪਟਾਉਣ ਲਈ ਉਹਨਾਂ ਨੂੰ ਗਿਫਟ ਦੇਣੇ ਪੈਂਦੇ ਆ, ਭਾਵੇਂ ਉਹ ਗੁਲਾਬ ਦਾ ਫੁੱਲ ਹੀ ਕਿਉਂ ਨਾ ਹੋਵੇ। ਫਿਰ ਕੁੜੀ ਖੁਸ਼ ਆ, ਫਿਰ ਤੁਸੀਂ ਆਪਦੇ ਦਿਲ ਦੀਆਂ ਗੱਲਾਂ ਕਹਿ ਸਕਦੇ ਹੋ।
ਇੰਨੀ ਛੇਤੀ?
ਜੇ ਤੂੰ ਲੇਟ ਕਰੇਂਗਾ ਨਾ, ਕੋਈ ਹੋਰ ਲੈ ਜਾਊਗਾ।
ਸੁੰਦਰ ਭਾਈ, ਮੈਨੂੰ ਨਾ ਇੱਕ ਕੰਮ ਯਾਦ ਆ ਗਿਆ, ਮੈਂ ਖੇਤ ਜਾਣਾ।
ਉਹ ਗਿਫਟ ਲੈ ਜੀ ਗਿਫਟ, ਬਾਅਦ ਚ ਨਾ ਮੈਨੂੰ ਲਾਂਭਾ ਦੇ ਜਾਈ।